ਇਹ ਲੱਗਿਆ ਹੋਇਆ ਜੀ ਇਤਿਹਾਸ ਦਾ ਬੋਰਡ, ਤੇ ਜਿਹੜਾ ਬੋਰਡ ਹੈ ਜੀ ਇਹ ਰਿਫਲੈਕਟ ਕਰ ਰਿਹਾ, ਕੁਛ ਵੀ ਪੜ੍ਹਿਆ ਨਹੀਂ ਜਾਣਾ, ਇਸ ਲਈ ਅਸੀਂ ਤੁਹਾਨੂੰ ਇਤਿਹਾਸ ਸੰਖੇਪ ਦੇ ਵਿੱਚ ਦੱਸਾਂਗੇ। ਆਪਣੀ ਇਸ ਵੀਡੀਓ ਨੂੰ ਦੇਖ ਰਹੇ ਸਾਰੇ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਇਸ ਵੇਲੇ ਤੁਸੀਂ ਜਿਹੜੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ, ਇਹ ਹੈ ਜੀ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ। ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਸ੍ਰੀ Guru Gobind Singh Ji ਨਾਲ ਜੁੜਿਆ ਹੋਇਆ ਹੈ। ਸ੍ਰੀ Guru Gobind Singh Ji ਜਦੋਂ ਭੰਗਾਣੀ ਦਾ ਯੁੱਧ ਲੜਨ ਤੋਂ ਬਾਅਦ ਪੌਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਨੂੰ ਵਾਪਸ ਆ ਰਹੇ ਸੀ ਤਾਂ ਇਸ ਸਥਾਨ ਤੇ ਰੁਕੇ ਸੀ। ਇੱਥੇ ਦਾ ਜੋ ਵੀ ਇਤਿਹਾਸ ਹੈ ਅਸੀਂ ਤੁਹਾਡੇ ਨਾਲ ਅੱਗੇ ਸਾਂਝਾ ਕਰਾਂਗੇ। ਬਸ ਇੱਕ ਛੋਟੀ ਜਿਹੀ ਬੇਨਤੀ ਹੈ ਕਿ ਇਸ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜਿਹੜੇ ਵੀਰ ਭਾਈ ਚੈਨਲ ਤੇ ਨਵੇਂ ਜੁੜੇ ਨੇ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੁਸੀਂ ਕਰੋ ਜੀ ਦਰਸ਼ਨ, ਆਪਾਂ ਦਰਸ਼ਨ ਕਰਦੇ ਕਰਦੇ ਬਾਕੀ ਦਾ ਇਤਿਹਾਸ ਵੀ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਹਾਂ ਇਸ ਦੇ ਨਾਮ ਬਾਰੇ ਕਿ ਇਸ ਸਥਾਨ ਦਾ ਨਾਮ ਕੋਟਲਾ ਨਿਹੰਗ ਕਿਵੇਂ ਪਿਆ ਸੀ। ਅਸਲ ਵਿੱਚ ਜਿਹੜਾ ਇੱਥੇ ਭੱਠਾ ਸੀ, ਉਹ ਭੱਠੇ ਦਾ ਜਿਹੜਾ ਮਾਲਕ ਸੀ ਉਹ ਕੋਟਲਾ ਨਿਹੰਗ ਖਾਨ ਸੀ, ਤੇ ਉਸੇ ਦੇ ਨਾਮ ਤੋਂ ਹੀ ਇਸ ਨਗਰ ਦਾ ਨਾਮ ਕੋਟਲਾ ਨਿਹੰਗ ਰੱਖਿਆ ਗਿਆ ਸੀ, ਤੇ ਅੱਜ ਵੀ ਇਸ ਨਗਰ ਨੂੰ ਕੋਟਲਾ ਨਿਹੰਗ ਦੇ ਨਾਂ ਨਾਲ ਹੀ ਜਾਣਿਆ ਜਾਂਦਾ ਹੈ। ਤੇ ਇਸੇ ਸਥਾਨ 'ਤੇ ਬਣਿਆ ਜੀ ਗੁਰਦੁਆਰਾ ਭੱਠਾ ਸਾਹਿਬ, ਸਾਹਮਣੇ ਦਰਬਾਰ ਹਾਲ। ਆਪਾਂ ਚੱਲਦੇ ਹਾਂ, ਪਹਿਲਾਂ ਅੰਦਰ ਦਰਸ਼ਨ ਮੇਲੇ ਕਰਦੇ ਹਾਂ, ਬਾਕੀ ਗੱਲਬਾਤ ਆਪਾਂ ਬਾਅਦ ਚ ਕਰਦੇ ਹਾਂ। ਵਾਹਿਗੁਰੂ ਜੀ। ਕਰੋ ਜੀ ਦਰਸ਼ਨ। ਆਪਾਂ ਅੰਦਰ ਦਰਸ਼ਨ ਕਰੇ ਜੀ, ਅੰਦਰ ਵੀਡੀਓ ਬਣਾਉਣੀ ਬਿਲਕੁਲ ਵੀ ਅਲਾਉਡ ਨਹੀਂ ਹੈ, ਸਾਨੂੰ ਪਰਮਿਸ਼ਨ ਨਹੀਂ ਮਿਲੀ। ਤੇ ਜਦੋਂ ਬਾਹਰ ਆਉਂਦੇ ਹਾਂ ਤਾਂ ਇੱਕ ਆਹ ਤਸਵੀਰ ਲੱਗੀ ਹੋਈ ਹੈ, ਉੱਤੇ ਲਿਖਿਆ ਹੋਇਆ ਜੀ ਬਾਬਾ ਜੀਵਨ ਸਿੰਘ। ਸੋ ਆਪਾਂ ਅੰਦਰ ਦਰਸ਼ਨ ਕਰੇ, ਦਰਸ਼ਨ ਵਧੀਆ ਹੋ ਗਏ। ਹੁਣ ਆਪਾਂ ਚੱਲਦੇ ਹਾਂ ਬਾਹਰ।
ਵਾਹ। ਇੱਧਰ ਉੱਪਰ ਵੀ ਇੱਕ ਦਰਬਾਰ ਹਾਲ ਬਣਿਆ ਜੀ। ਹੁਣ ਆਪਾਂ ਉੱਪਰ ਜਾ ਕੇ ਮੱਥਾ ਟੇਕ ਲੈਂਦੇ ਹਾਂ ਪਹਿਲਾਂ, ਫਿਰ ਆਪਾਂ ਗੱਲਬਾਤ ਕਰਾਂਗੇ ਇੱਥੋਂ ਦੇ ਇਤਿਹਾਸ ਬਾਰੇ।
ਸਿਰ ਉੱਪਰ ਧਰ ਧਾਰਿਓ, ਕਿਰਪਾ ਕੀਤਾ ਅਵਲੋਕਨ ਕੀਨੋ, ਦਾਸ ਕਾ ਦੂਖ ਵਿਦਾਰਿਓ। ਹਰ ਜਿਨ ਰਾਖੇ ਗੁਰੂ ਗੋਬਿੰਦ, ਗੁਰੂ ਗੋਬਿੰਦ ਰਾਖੇ ਗੁਰੂ ਗੋਬਿੰਦ।
ਤੇ ਇੱਧਰਲੇ ਪਾਸੇ ਬਣਿਆ ਹੋਇਆ ਜੀ ਲੰਗਰ ਹਾਲ।
ਵੈਸੇ ਇੰਨੀ ਕੁ ਤਾਂ ਬਣ ਵੀ ਗਈ ਹੋਣੀ ਆ।
ਹੁਣ ਆਪਾਂ ਚੱਲਦੇ ਹਾਂ ਲੰਗਰ ਹਾਲ ਦੇ ਅੰਦਰ।
ਮੈਂ ਕਿਹਾ ਇੰਨੀ ਕੁ ਤਾਂ ਬਣ ਵੀ ਗਈ ਹੋਣੀ ਆ।
ਇਹ ਰਿਹਾ ਜੀ ਸਾਰਾ ਲੰਗਰ ਹਾਲ।
ਪਰ ਹੁਣ ਥੋੜ੍ਹਾ ਬਹੁਤ ਤਾਂ ਇੱਦਾਂ ਹੀ ਬਣੂਗੀ, ਹੋਰ ਕਿਵੇਂ ਬਣੂਗੀ? ਬਣਾਉਂਦੇ ਨੇ, ਧਿਆਨ ਰੱਖਿਓ ਇਹਨਾਂ ਦਾ।
ਸੋ ਹੁਣ ਆਪਾਂ ਇੱਥੇ ਦੇ ਇਤਿਹਾਸ ਦੀ ਗੱਲ ਨੂੰ ਅੱਗੇ ਤੋਰਦੇ ਹਾਂ।
ਇਹ ਮੂੰਹਾਂ ਬੰਨ੍ਹ ਕੇ ਆ ਜਿਓ, ਨੀਲੇ ਪਟਕੇ ਬੰਨ੍ਹ ਕੇ, ਵੀ ਜਿੱਥੇ ਮਿਲੇ ਉੱਥੇ ਢਾਹ ਦਿਓ।
ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਇਸ ਭੱਠੇ 'ਤੇ ਪਹੁੰਚੇ ਸੀ ਤਾਂ ਉਹਨਾਂ ਨੇ ਇੱਥੇ ਕੰਮ ਕਰਦੇ ਮਜ਼ਦੂਰਾਂ ਨੂੰ ਪੁੱਛਿਆ ਕਿ ਸਾਨੂੰ ਰਹਿਣ ਲਈ ਥਾਂ ਚਾਹੀਦੀ ਹੈ, ਤੁਹਾਡੇ ਕੋਲ ਕੋਈ ਇਸ ਜਗ੍ਹਾ 'ਤੇ ਵਿਸ਼ਰਾਮ ਕਰਨ ਲਈ ਥਾਂ ਮਿਲ ਸਕਦੀ ਹੈ?
ਮੈਂ ਕਹਿੰਦਾ ਯਾਰ ਪੰਜ ਕੁ ਮਿੰਟ ਦੀ ਹੋ ਜਾਵੇ ਪੂਰੀ, ਬਹੁਤ ਆ। ਫੋਟੋ ਖਿੱਚਣੀ, ਫੋਟੋ ਸਾਹਮਣੇ ਤੋਂ ਖਿੱਚਾਂਗੇ।
ਤਾਂ ਉੱਥੇ ਮਜ਼ਦੂਰਾਂ ਨੇ ਭੱਠੇ ਵੱਲ ਨੂੰ ਇਸ਼ਾਰਾ ਕਰਕੇ ਕਿਹਾ ਹਾਸੀਆ ਮਜ਼ਾਕ ਦੇ ਵਿੱਚ ਕਿ ਸਾਡੇ ਕੋਲ ਤਾਂ ਇਹੀ ਜਗ੍ਹਾ ਹੈ, ਤੁਸੀਂ ਇੱਥੇ ਹੀ ਆਰਾਮ ਕਰ ਲਓ, ਇੱਥੇ ਵਿਸ਼ਰਾਮ ਕਰ ਲਓ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਇਸ ਹਰਕਤ ਨੂੰ ਸਮਝ ਤਾਂ ਗਏ ਸੀ, ਪਰ ਉਹਨਾਂ ਨੇ ਆਪਣਾ ਨੀ- ਨੀਲਾ ਘੋੜਾ ਭੱਠੇ ਵੱਲ ਨੂੰ ਮੋੜ ਦਿੱਤਾ ਅਤੇ ਜਿਵੇਂ ਹੀ ਗੁਰੂ ਜੀ ਦਾ ਘੋੜਾ ਭੱਠੇ ਦੇ ਅੰਦਰ ਗਿਆ, ਭੱਠੇ ਦੇ ਅੰਦਰ ਉਹਨਾਂ ਨੇ ਪੈਰ ਪਾਏ, ਤਾਂ ਉਦੋਂ ਹੀ ਭੱਠਾ ਬਿਲਕੁਲ ਠੰਡਾ ਹੋ ਗਿਆ ਅਤੇ ਸ਼ਾਂਤ ਹੋ ਗਿਆ ਸੀ। ਗੁਰੂ ਗੋਬਿੰਦ ਸਿੰਘ ਜੀ ਦੇ ਨੀਲੇ ਘੋੜੇ ਦੇ ਪੈਰਾਂ ਦੇ ਨਿਸ਼ਾਨ ਅੱਜ ਵੀ ਉਸ ਜਗ੍ਹਾ 'ਤੇ ਮੌਜੂਦ ਨੇ। ਅੰਦਰ ਵੀਡੀਓ ਤਾਂ ਨਹੀਂ ਬਣਾ ਸਕਦੇ ਸੀ, ਪਰ ਅਸੀਂ ਫੋਟੋ ਨਾਲ ਇੱਕ ਅਟੈਚ ਕਰ ਦਿੰਦੇ ਹਾਂ, ਤੁਸੀਂ ਉਹਦੇ ਦਰਸ਼ਨ ਕਰ ਲਿਓ ਜੀ। ਇਹ ਸਾਰੀ ਘਟਨਾ ਦੇਖ ਕੇ ਉਹ ਮਜ਼ਦੂਰ ਡਰ ਗਏ ਸੀ ਅਤੇ ਉਹ ਭੱਜੇ ਭੱਜੇ ਗਏ ਅਤੇ ਉਹਨਾਂ ਨੇ ਸਾਰੀ ਕਹਾਣੀ ਕੋਟਲਾ ਨਿਹੰਗ ਖਾਂ ਨੂੰ ਜਾ ਕੇ ਦੱਸੀ। ਅਤੇ ਕੋਟਲਾ ਨਿਹੰਗ ਖਾਂ ਉਦੋਂ ਇੱਥੇ ਪਹੁੰਚਿਆ ਅਤੇ ਉਹਨੇ ਆ ਕੇ ਦੇਖਿਆ ਕਿ ਗੁਰੂ ਗੋਬਿੰਦ ਸਿੰਘ ਜੀ ਇੱਥੇ ਆਏ ਹੋਏ ਸੀ। ਤਾਂ ਉਹਨਾਂ ਨੇ ਕਿਹਾ, ਬੇਨਤੀ ਕੀਤੀ ਕਿ ਤੁਸੀਂ ਇਹਨਾਂ ਮਜ਼ਦੂਰਾਂ ਨੂੰ ਮਾਫ ਕਰ ਦਿਓ ਅਤੇ ਤੁਸੀਂ ਮੇਰੇ ਨਾਲ ਮੇਰੀ ਹਵੇਲੀ ਚੱਲੋ। ਫਿਰ ਗੁਰੂ ਗੋਬਿੰਦ ਸਿੰਘ ਜੀ ਉਹਨਾਂ ਦੀ ਬੇਨਤੀ ਨੂੰ ਪ੍ਰਵਾਨ ਕਰਦੇ ਹੋਏ ਕੋਟਲਾ ਨਿਹੰਗ ਖਾਂ ਦੀ ਹਵੇਲੀ ਵਿੱਚ ਚਲੇ ਗਏ ਸੀ ਅਤੇ ਬਾਕੀ ਸੰਗਤ ਇੱਥੇ ਵਿਸ਼ਰਾਮ ਕਰ ਰਹੀ ਸੀ।
ਸੋ ਇਸ ਤਰ੍ਹਾਂ ਇਹ ਸਥਾਨ ਭੱਠਾ ਸਾਹਿਬ ਦੇ ਨਾਮ ਨਾਲ ਮਸ਼ਹੂਰ ਹੋਇਆ। ਇਹ ਸੀ ਇੱਥੋਂ ਦਾ ਇਤਿਹਾਸ। ਆਪਣੇ ਦਰਸ਼ਨ ਮੇਲੇ ਵਧੀਆ ਹੋ ਗਏ ਜੀ ਦਰਬਾਰ ਸਾਹਿਬ ਦੇ, ਨਾਲ ਪੁੰਨ ਵੀ ਕਰਵਾਏ। ਹੁਣ ਆਪਾਂ ਇੱਥੋਂ ਚੱਲਦੇ ਹਾਂ ਜੀ, ਇਜਾਜ਼ਤ ਚਾਹੁੰਦੇ ਹਾਂ। ਫਿਰ ਹੋਰ ਕਿਸੇ ਸਥਾਨ ਦੀ ਵੀਡੀਓ ਲੈ ਕੇ ਛੇਤੀ ਹਾਜ਼ਰ ਹੋਵਾਂਗੇ। ਠੀਕ ਹੈ ਜੀ, ਹੁਣ ਦਿਓ ਫਿਰ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਵਾਰੀ ਜਾਂਦੇ ਵਾਰ ਦੇ ਦਰਸ਼ਨ ਫਿਰ ਤੋਂ ਕਰੋ ਜੀ, ਗੁਰਦੁਆਰਾ ਭੱਠਾ ਸਾਹਿਬ ਰੋਪੜ ਦੇ।